ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਸਿਰਫ ਦੋ ਚੀਜ਼ਾਂ ਤੋਂ ਬਹੁਤ ਹੀ ਟੇਸਟੀ ਬਣਨ ਵਾਲੀ ਮਠਿਆਈ। ਹਾਂਜੀ, ਇੱਥੇ ਆਪਾਂ ਇੱਕ ਕੱਪ ਲਿਆ ਵਾ ਮਿਲਕ ਪਾਊਡਰ ਦਾ ਤੇ ਨਾਲ ਹੀ ਆਪਾਂ 3 ਤੋਂ 4 ਵੱਡੇ ਚਮਚ ਲਏ ਨੇ ਦੇਸੀ ਘਿਓ ਦੇ, ਜਿਸ ਨੂੰ ਆਪਾਂ ਗਰਮ ਕਰ ਲਿਆ ਸੀ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਹੁਣ ਮਿਕਸ ਕਰ ਲਵਾਂਗੇ। ਜਿਹੜੀਆਂ ਆਹ ਡਲੀਆਂ ਜਿਹੀਆਂ ਹੋਣਗੀਆਂ, ਇਹਨਾਂ ਨੂੰ ਆਪਾਂ ਚਮਚ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਵਾਂਗੇ। ਹਾਂਜੀ, ਦੇਖੋ ਘਿਓ ਜਿਹੜਾ ਮਿਲਕ ਪਾਊਡਰ ਦੇ ਵਿੱਚ ਬਿਲਕੁਲ ਮਿਕਸ ਹੋ ਗਿਆ ਵਾ। ਇੱਥੇ ਹੁਣ ਆਪਾਂ ਇੱਕ ਪੈਨ ਰੱਖ ਲਿਆ। ਇੱਕ ਤੋਂ ਕੱਪ ਤੋਂ ਥੋੜੀ ਜਿਹੀ ਘੱਟ ਹੀ ਆਪਾਂ ਖੰਡ ਲਈ ਆ ਤੇ ਉਸ ਤੋਂ ਅੱਧਾ ਆਪਾਂ ਪਾਣੀ ਲਿਆ ਵਾ ਤੇ ਇਸ ਦੀ ਆਪਾਂ ਬਣਾਵਾਂਗੇ ਇੱਕ ਤਾਰ ਵਾਲੀ ਚਾਸ਼ਨੀ। ਇਸ ਨੂੰ ਚਲਾਉਂਦੇ ਜਾਣਾ ਵਾ ਤੇ 5 ਤੋਂ 7 ਮਿੰਟ ਦੇ ਵਿੱਚ ਹੀ ਚਾਸ਼ਨੀ ਜਿਹੜੀ ਤੁਹਾਡੀ ਬਣ ਕੇ ਤਿਆਰ ਹੋ ਜਾਂਦੀ ਹੈ। ਹਾਂਜੀ, ਦੇਖੋ ਚਾਸ਼ਨੀ ਆਪਣੀ ਬਿਲਕੁਲ ਤਿਆਰ ਹੋ ਗਈ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਸ ਦੀ ਤਾਰ ਬਣ ਰਹੀ ਹੈ, ਇੱਕ ਤਾਰ ਵਾਲੀ ਚਾਸ਼ਨੀ ਆਪਣੀ ਤਿਆਰ ਹੋ ਗਈ ਆ। ਤੇ ਹੁਣ ਆਪਾਂ ਜਿਹੜਾ ਮਿਲਕ ਪਾਊਡਰ ਦੇ ਵਿੱਚ ਘਿਓ ਮਿਕਸ ਕਰਕੇ ਰੱਖਿਆ ਸੀ, ਉਹ ਆਪਾਂ ਚਾਸ਼ਨੀ ਦੇ ਵਿੱਚ ਮਿਲਕ ਪਾਊਡਰ ਕਰ ਦੇਵਾਂਗੇ ਐਡ। ਤੇ ਜਿਹੜੀ ਫਲੇਮ ਆਪਾਂ ਬਿਲਕੁਲ ਬੰਦ ਕਰ ਦਿੱਤੀ ਆ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ, ਕਿਉਂਕਿ ਇੰਡਕਸ਼ਨ ਹਲੇ ਗਰਮ ਪਿਆ ਵਾ, ਪੈਨ ਵੀ ਗਰਮ ਆ ਤੇ ਇਸ ਦੇ ਲਈ ਆਪਾਂ ਨੂੰ ਇਸ ਦੇ ਨੀਚੇ ਫਲੇਮ ਦੀ ਜ਼ਰੂਰਤ ਨਹੀਂ ਗੀ। ਤੇ ਬਹੁਤ ਹੀ ਵਧੀਆ ਇਹ ਮਿਕਸ ਹੋ ਜਾਂਦਾ ਵਾ ਤੇ ਬਹੁਤ ਸੋਹਣਾ ਜਿਹਾ ਡੋ ਬਣ ਜਾਊਗਾ ਇਸ ਦਾ। ਹਾਂਜੀ, ਦੇਖ ਲਓ ਬਹੁਤ ਹੀ ਸਮੂਥ ਜਿਹਾ ਡੋ ਜਿਹੜਾ ਬਣ ਕੇ ਤਿਆਰ ਹੋ ਗਿਆ। ਇੱਥੇ ਆਪਾਂ ਇੱਕ ਪਲੇਟ ਨੂੰ ਗਰੀਸ ਕਰ ਲਿਆ ਵਾ ਘਿਓ ਦੇ ਨਾਲ, ਤੁਸੀਂ ਬਟਰ ਪੇਪਰ ਵੀ ਲਗਾ ਸਕਦੇ ਹੋ। ਤੇ ਆਪਾਂ ਜਿਹੜਾ ਬੈਟਰ ਤਿਆਰ ਕਰਿਆ ਸੀਗਾ ਬਰਫੀ ਵਾਲਾ, ਉਸ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦਿੱਤਾ ਵਾ ਤੇ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਸੈੱਟ ਕਰ ਦਵਾਂਗੇ। ਤੇ ਹੁਣ ਆਪਾਂ ਇਸ ਦੇ ਉੱਪਰ ਥੋੜੇ ਜਿਹੇ ਡਰਾਈ ਫਰੂਟਸ ਪਾ ਦੇਵਾਂਗੇ। ਮੈਂ ਕਾਜੂ ਤੇ ਬਦਾਮ ਪਾ ਰਹੀ ਹਾਂ ਤੇ ਤੁਸੀਂ ਪਿਸਤਾ ਵੀ ਪਾ ਸਕਦੇ ਹੋ। ਤੇ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਆਪਾਂ ਉੱਪਰ ਸੈੱਟ ਕਰ ਦੇਵਾਂਗੇ। ਹਾਂਜੀ, ਦੇਖ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਉੱਪਰ ਥੋੜਾ ਜਿਹਾ ਸਿਲਵਰ ਵਰਕ ਵੀ ਲਗਾ ਦੇਵਾਂਗੇ। ਇਸ ਦੇ ਨਾਲ ਵੀ ਬਰਫੀ ਦੀ ਲੁੱਕ ਬਹੁਤ ਵਧੀਆ ਆਉਂਦੀ ਹੈ। ਤੇ 1 ਘੰਟੇ ਦੇ ਲਈ ਆਪਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਸੈੱਟ ਹੋਣ ਦੇ ਲਈ। ਤੇ 1 ਘੰਟੇ ਬਾਅਦ ਆਪਾਂ ਚੈੱਕ ਕਰਦੇ ਹਾਂ ਵੀ ਆਪਣੀ ਬਰਫੀ ਜਿਹੜੀ ਸੈੱਟ ਹੋ ਗਈ ਆ। ਤੇ ਇਸ ਦੀਆਂ ਹੁਣ ਆਪਾਂ ਪੀਸ ਕੱਟ ਲੈਂਦੇ ਆ। ਇਹ ਬਿਲਕੁਲ ਕਲਾਕੰਦ ਵਰਗੀ ਬਣਦੀ ਏ, ਬਹੁਤ ਹੀ ਟੇਸਟੀ ਬਣਦੀ ਏ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਸ ਨੂੰ ਬਣਾਉਣ ਦੇ ਵਿੱਚ। ਤੇ ਕੁਛ ਜ਼ਿਆਦਾ ਵੀ ਤਾਮਝਾਮ ਦੀ ਲੋੜ ਨਹੀਂ ਗੀ, ਸਿਰਫ ਦੋ ਚੀਜ਼ਾਂ ਹੀ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ, ਮਿਲਕ ਪਾਊਡਰ ਅਤੇ ਦੇਸੀ ਘਿਓ। ਇਹ ਆਮ ਹੀ ਘਰਾਂ ਦੇ ਵਿੱਚ ਹੁੰਦਾ ਹੀ ਆ। ਤੇ ਇਸ ਨੂੰ ਤੁਸੀਂ ਜਿਹੜੀ ਵੀ ਸ਼ੇਪ ਦੇਣੀ ਚਾਹੁੰਦੇ ਹੋ, ਉਸੇ ਸ਼ੇਪ ਦੇ ਵਿੱਚ ਕੱਟ ਸਕਦੇ ਹੋ।
ਹਾਂਜੀ, ਦੇਖੋ ਜੀ, ਇਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਚੱਕ ਲੈਣਾ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਚੱਕੀ ਜਾਂਦੀ ਹੈ ਤੇ ਇਸ ਤਰ੍ਹਾਂ ਦੇ ਨਾਲ ਪੀਸ ਸੈੱਟ ਕਰ ਲੈਣਾ ਵਾ ਤੇ ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੁੰਦੀ ਹੈ ਤੇ ਬੱਚੇ ਇਸ ਨੂੰ ਬਹੁਤ ਹੀ ਜ਼ਿਆਦਾ ਚਾਅ ਕੇ ਖਾਂਦੇ ਨੇ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਗਾ ਬਣਾਉਣ ਦੇ ਵਿੱਚ। ਤੇ ਬਾਕੀ ਘਰ ਦੇ ਵਿੱਚ ਜਿਹੜੀ ਚੀਜ਼ ਬਣੀ ਹੁੰਦੀ ਹੈ ਉਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਤੇ ਦੇਖੋ, ਮੈਂ ਤੁਹਾਨੂੰ ਤੋੜ ਕੇ ਵਿਖਾ ਦਿੰਨੀ, ਬਹੁਤ ਹੀ ਨਰਮੇ ਵਾਲੀ ਬਰਫੀ ਜਿਹੜੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਦੇਣਾ ਨਾ ਭੁੱਲਣਾ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ।